ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਨਾ ਆਹ ਵੀ ਵੀਡੀਓ ਪਾਈ ਸੀ ਆਹ ਡਿਜ਼ਾਈਨ ਦੀ, ਛਿੰਦੀ ਬੂਟੀ ਦੇ ਦੀ, ਤੇ ਇੱਕ ਭੈਣ ਦਾ ਆਪਾਂ ਨੂੰ ਕਮੈਂਟ ਆਇਆ ਸੀ ਵੀ ਸਾਨੂੰ ਮੈਨੂੰ ਛਿੰਦੀ ਬੂਟੀ ਆਉਂਦੀ ਹੈ ਤੇ ਮੈਨੂੰ ਡਿਜ਼ਾਈਨ ਚਾਹੀਦੇ ਆ ਵੀ। ਤੇ ਮੈਂ ਭੈਣ ਨੂੰ ਇਹ ਕਹਿਣਾ ਚਾਹੁੰਦੀ ਹਾਂ ਵੀ ਡਿਜ਼ਾਈਨ ਮੈਂ ਭੇਜੇ ਤਾਂ ਹੈ ਨਹੀਂ ਬਣਾ ਕੇ, ਵੀ ਵੀਡੀਓ ਰਾਹੀਂ ਮੈਂ ਤੈਨੂੰ ਡਿਜ਼ਾਈਨ ਦੱਸ ਸਕਦੀ ਹਾਂ ਤੇ ਤੂੰ ਉਵੇਂ ਬਣਾ ਸਕਦੀ ਹੈ। ਤੇ ਜੇ ਤੈਨੂੰ ਵੀ ਨਹੀਂ ਵੀ ਸਮਝ ਆਉਂਦੀ ਤਾਂ ਫਿਰ ਜਿਹੜਾ ਕੋਈ ਡਿਜ਼ਾਈਨ ਭੇਜਦਾ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ, ਤੇ ਜਾਂ ਕਿਤੋਂ ਟਰੇਸ ਕਰਾ ਸਕਦੇ ਹੋ, ਠੀਕ ਹੈ। ਤੇ ਜਿਹੜੀ ਜਿਹੜੇ ਤਰੀਕੇ ਨਾਲ ਮੈਂ ਦੱਸੂਗੀ ਉਸ ਤਰੀਕੇ ਨਾਲ ਤੁਸੀਂ ਆਪ ਘਰੇ ਬਣਾ ਸਕਦੇ ਹੋ ਵੀ, ਇਹ ਡਿਜ਼ਾਈਨ ਵੀ ਬਣਾ ਸਕਦੇ ਹੋ, ਇਹ ਵੀ ਬਣਾ ਸਕਦੇ ਹੋ, ਹੋਰ ਡਿਜ਼ਾਈਨ ਵੀ ਦੱਸ ਦੂੰਗੀ, ਮੈਨੂੰ ਕਮੈਂਟ ਕਰ ਦਿਓ। ਤੇ ਇਹ ਡਿਜ਼ਾਈਨ ਛਿੰਦੀ ਬੂਟੀ ਤੇ ਬਣਾਉਣ ਖਾਤਰ ਨਾ ਤੁਹਾਨੂੰ ਵੀ ਆਹ ਕਾਪੀ ਚਾਹੀਦੀ ਹੈ। ਦੇਖੋ, ਇਹ ਬੁੱਕ ਵਾਲੀਆਂ ਦੁਕਾਨਾਂ ਤੋਂ ਮਿਲ ਜੂਗੀ, ਇਹ ਵਾਲੀ ਕਾਪੀ ਹੈ ਇਹ। ਦੇਖੋ, ਇੱਕ ਪਾਸੇ ਇਹਦੇ ਚਿੱਟੀਆਂ ਵੀ ਲੈਣ ਪੰਨਾ ਤੇ ਇੱਕ ਪਾਸੇ ਇਹ ਡੱਬੀਆਂ ਵਾਲਾ। ਦੇਖੋ ਨੇੜ ਤੋਂ ਕਰਕੇ ਤੇ ਹੁਣ ਇਹਦੇ ਐਂ ਬਾਕਸ ਬਣੇ ਹੋਏ ਆ। ਦੇਖੋ, ਇਹ ਚਾਰਾਂ ਦਾ ਇੱਕ ਬਾਕਸ ਆ। ਦੇਖੋ, ਜੇ ਤਾਂ ਚਾਰਾਂ ਦਾ ਆਪਾਂ ਇੱਕ ਬਾਕਸ ਦਾ ਬਣਾਵਾਂਗੇ ਤਾਂ ਬੜਾ ਵੱਡਾ ਡੱਬਾ ਬਣਦਾ, ਤੇ ਇਹ ਚੋਂ ਇੱਕ ਬਾਕਸ ਲੈਣਾ ਆਪਾਂ। ਇਹ ਚੋਂ ਛਿੰਦੀ ਬੂਟੀ ਐਡੀ ਬਣਾਉਣੀ ਆਪਾਂ ਇੱਕ ਬਾਕਸ ਨਾਲ। ਤੇ ਆਪਾਂ ਤੁਹਾਨੂੰ ਆਹ ਡਿਜ਼ਾਈਨ ਬਣਾ ਕੇ ਦੱਸਦੇ ਹਾਂ, ਹਾਂ ਆਹ ਵਾਲਾ ਵੀ ਕੋਈ ਇਹਨਾਂ ਚੋਂ ਉੱਤੇ ਵੀ ਬਣਾ ਕੇ ਦੱਸਾਂਗੇ, ਜਿਵੇਂ ਆਹ ਡਿਜ਼ਾਈਨ ਬਣਾ ਕੇ ਦੱਸਦੇ ਹਾਂ ਆਪਾਂ ਤੁਹਾਨੂੰ। ਉੱਧਰੋਂ ਨਾ ਆਪਾਂ ਨੂੰ ਚਾਨਣ ਪਈ ਜਾਂਦਾ ਸੀ, ਦੀਂਦਾ ਨਹੀਂ ਸੀਗਾ। ਦੇਖੋ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਬਣਾਉਣਾ। ਇੱਕ ਨਾ ਇਸ ਤਰ੍ਹਾਂ ਦਾ ਫੁੱਟਾ ਲੈ ਲਓ ਤੁਸੀਂ, ਛੋਟਾ ਲੈ ਲਓ ਵੀ ਆ, ਮੇਰੇ ਕੋਲ ਤਾਂ ਡਬਲ ਆ, ਛੋਟਾ ਮੈਨੂੰ ਵੀ ਥਿਆਇਆ ਨਹੀਂ ਹੁਣ, ਮੇਰੇ ਕੋਲ ਛੋਟਾ ਵੀ ਹੈਗਾ। ਮੈਂ ਜਦੋਂ ਬਣਾਉਣਾ ਹੁੰਦਾ ਉਦੋਂ ਮੈਂ ਫਿਰ ਕਈ ਵਾਰ ਰੱਖ ਕੇ ਭੁੱਲ ਜਾਂਦੀ। ਦੇਖੋ, ਆਹ ਡਿਜ਼ਾਈਨ ਬਣਾਇਆ ਮੈਂ, ਬਿਲਕੁਲ ਜਮਾ ਆਹ ਵਾਲਾ ਡਿਜ਼ਾਈਨ, ਆਹ ਵਾਲਾ ਡਿਜ਼ਾਈਨ ਬਣਾਇਆ ਮੈਂ, ਤਿੰਨ ਬੂਟੀਆਂ ਬਣਾਈਆਂ। ਤੇ ਆਹ ਵੇਖ, ਇੱਕ, ਦੋ, ਤਿੰਨ। ਹੁਣ ਤੁਹਾਨੂੰ ਅਸੀਂ ਦੱਸਦੇ ਹਾਂ ਵੀ ਥੋੜ੍ਹਾ ਜਿਹਾ ਨੇੜੇ ਤੋਂ ਕਰਕੇ।
ਦੇਖੋ, ਇਹ ਮੈਂ ਬਣਾਈਆਂ ਇੱਧਰ ਬੂਟੀਆਂ, ਇੱਕ ਡਿਜ਼ਾਈਨ ਬਣਾਇਆ ਡੱਬੀ, ਅਤੇ ਇਹਦਾ ਆਪਾਂ ਨੂੰ ਸੰਨ ਛੱਡਣਾ ਪਊਗਾ। ਅਤੇ ਜੇ ਤੁਸੀਂ ਹੋਰ ਡਿਜ਼ਾਈਨ ਵੀ ਆ ਇਸ ਤਰੀਕੇ ਨਾਲ ਤੁਹਾਨੂੰ ਸਮਝ ਆਉਂਦੀ ਹੈ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਦਿਓ, ਠੀਕ ਹੈ ਜੀ। ਵੇਖੋ, ਇਹਦੀ ਲਾਈਨ ਬਿਲਕੁਲ ਸਹੀ ਬਣੂਗੀ, ਬਿਲਕੁਲ ਉਵੇਂ ਹੀ ਬਣਾ ਕੇ ਆਪਾਂ ਦੱਸੀ ਹੈ ਤੁਹਾਨੂੰ। ਹੁਣ ਨਾ ਤੁਸੀਂ ਆਹ ਛੋਟਾ ਬਾਕਸ ਆ, ਇਹ ਚਾਰ ਬਾਕਸਾਂ ਦੇ ਵਿੱਚੋਂ ਇਹ ਐਡਾ ਚਾਰ ਬਾਕਸ ਬਣਦੇ ਆ ਐਡੇ, ਅਤੇ ਇਹ 'ਚ ਇੱਕ ਬਾਕਸ ਲੈਣਾ। ਦੇਖੋ, ਇਹ ਛੱਡਤਾ ਆਪਾਂ, ਆਹ ਵਾਲਾ ਆਪਾਂ ਛੱਡਣਾ ਇੱਧਰ, ਅਤੇ ਹੁਣ ਅਗਲਾ ਬਾਕਸ ਲੈਣਾ। ਦੇਖੋ, ਇਹ ਬਾਕਸ ਦੇ ਆਪਾਂ ਸੇਧ ਨੂੰ ਦੇਖੋ, ਆ ਇਸ ਬਾਕਸ ਤੋਂ ਲੈ ਕੇ ਆਪਾਂ ਦੇਖੋ ਤੁਹਾਨੂੰ ਦਿਖਾਉਣੇ ਆ, ਇਸ ਬਾਕਸ ਤੋਂ ਲੈ ਕੇ ਆਪਾਂ ਸਿੱਧੀਆਂ ਹੀ ਆਏ ਜਾਣਾ। ਦੇਖੋ ਇੱਧਰ ਨੂੰ ਆਪਾਂ ਬਣਾਈਆਂ ਨਾ, ਹੁਣ ਤੁਹਾਨੂੰ ਦਿਸ ਰਹੀਆਂ ਨੇੜੇ ਤੋਂ ਕਰਕੇ। ਦੇਖੋ, ਇਹ ਆਪਾਂ ਇੱਥੋਂ ਲੈਣਾ ਟੇਢ, ਜੇ ਆਪਾਂ ਟੇਢੀ ਵੀ ਕਾਪੀ ਲੈ ਕੇ ਬਣਾਵਾਂਗੇ ਤਾਂ ਆਪਣਾ ਇਸ ਲੋਟ ਹੀ ਜਮਾਂ ਡਿਜ਼ਾਈਨ ਬਣੂਗਾ, ਬਿਲਕੁਲ ਇਸੇ ਤਰ੍ਹਾਂ ਜਿਵੇਂ ਆਹ ਡਿਜ਼ਾਈਨ ਬਣਿਆ। ਅਤੇ ਜੇ ਆਪਾਂ ਇਸ ਲੋਟ ਕਾਪੀ ਲੈ ਕੇ ਬਣਾਵਾਂਗੇ ਫੇਰ ਆਪਣਾ ਇਹ ਚੌਰਸ ਬਣਦੀ ਹੈ ਇਹ ਛਿੰਦੀ ਬੂਟੀ, ਜਿਵੇਂ ਆਹ ਬਣੀ ਵੀ ਹੈ। ਹੁਣ ਚੌਰਸ ਆ ਗਈ ਨਾ ਇਸ ਲੋਟ, ਇਸ ਲੋਟ ਚੌਰਸ ਆਊਗੀ ਅਤੇ ਇਸ ਲੋਟ ਇਹ ਟੇਢੀ ਵੀ ਐਂ ਡਿਜ਼ਾਈਨ ਬਣੂਗਾ। ਤੁਸੀਂ ਇਸੇ ਤਰ੍ਹਾਂ ਫਿਰ ਤੁਸੀਂ ਇਹਨੂੰ ਉਹਦੇ ਉੱਤੇ ਲਾ ਲੈਣਾ ਟਰੇਸ ਪੇਪਰ ਉੱਤੇ। ਦੇਖੋ, ਆਪਾਂ ਇੱਥੋਂ ਲੈਣਾ ਹੈ, ਤੁਸੀਂ ਜੇ ਵੱਡਾ ਬਣਾਉਣਾ ਤੁਸੀਂ ਇੱਥੋਂ ਲੈ ਸਕਦੇ ਹੋ, ਵੱਡਾ ਬਣਾਉਣਾ ਤੁਸੀਂ ਇੱਥੋਂ ਜੋ ਲੈ ਸਕਦੇ ਹੋ, ਵਿਚਾਲਿਓ ਜਮਾਂ ਕਾਪੀ ਦਿਓ ਇੱਥੋਂ ਲੈਣਾ ਤੁਸੀਂ। ਆਹ ਵੇਖੋ, ਇੱਕ ਬਾਕਸ 'ਤੇ ਬਣਾ ਲਿਆ, ਦੂਜਾ ਬਾਕਸ, ਤੀਜਾ, ਤਿੰਨ ਬਾਕਸ ਬਣਾ ਲਏ ਇੱਧਰ, ਅਤੇ ਫਿਰ ਇਸ ਬਾਕਸ ਤੋਂ ਇੱਧਰ ਆਪਾਂ ਐਂ ਬਣਾ ਲਿਆ। ਦੇਖੋ, ਇਹ ਆਪਣਾ ਪੂਰਾ ਬਣ ਗਿਆ। ਅੱਗੇ ਤੁਹਾਨੂੰ ਵਿਖਾਉਂਦੇ ਆ। ਦੇਖੋ, ਇਹ ਚਾਰ ਬਾਕਸਾਂ ਦਾ ਇੱਕ ਡੱਬਾ ਹੁੰਦਾ ਚਾਰ ਬਾਕਸਾਂ ਦਾ, ਅਤੇ ਇਹ 'ਚੋਂ ਆਪਾਂ ਇੱਕ ਬਾਕਸ ਲੈਣਾ ਚੌਥਾ, ਫੇਰ ਬਾਹਲੀ ਵੱਡੀ ਛਿੰਦੀ ਬੂਟੀ ਬਣਦੀ ਹੈ। ਦੇਖੋ, ਹੁਣ ਤੁਹਾਨੂੰ ਇਹ ਆਪਾਂ ਇੱਕ ਬਾਕਸ ਬਣਾ ਲਿਆ, ਹੁਣ ਆਪਾਂ ਦੂਜਾ ਬਾਕਸ ਬਣਾਉਂਦੇ ਹਾਂ। ਦੇਖੋ, ਇਹਦੀ ਮੈਂ ਚੁੰਡ ਨਾਲ ਚੁੰਡ ਮਿਲਾਉਣੀ ਹੈ, ਦੇਖੋ ਇਸ ਤਰ੍ਹਾਂ। ਹੁਣ ਆਪਾਂ ਤੀਜਾ ਦੇਖੋ, ਚੁੰਡ ਨਾਲ ਚੁੰਡ ਮਿਲਾਈਏ ਨਾ ਆਪਾਂ, ਅਤੇ ਹੁਣ ਇਹ ਤਿੰਨੇ ਬਣਾ ਲਏ ਆਪਾਂ। ਅਤੇ ਹੁਣ ਆਪਾਂ ਇੱਧਰੋਂ ਇਸ ਚੁੰਡ 'ਤੇ ਬਣਾਤਾ ਅਤੇ ਇੱਕ ਆਪਾਂ ਇਸ 'ਤੇ ਬਣਾਤਾ। ਦੇਖੋ, ਇੱਕ ਛਿੰਦੀ ਬੂਟੀ ਬਣ ਗਈ ਤੇ ਇਹ ਤੇ ਤਿੰਨ ਆਪਣੇ ਬਣੀਆਂ ਹੋਈਆਂ, ਛੋਟੀ ਛਿੰਦੀ ਬੂਟੀ ਬਣੀ ਹੋਈ ਹੈ। ਦੇਖੋ, ਤਿੰਨ ਬਣੇ ਪਏ ਆ, ਤਿੰਨ ਛਿੰਦੀਆਂ ਬੂਟੀਆਂ ਬਣੀਆਂ। ਇੱਕ ਆਪਾਂ ਬਣਾ ਲਈ, ਹੁਣ ਆਪਾਂ ਆਹ ਬਣਾਵਾਂਗੇ, ਆਹ ਵਾਲੀ, ਫੇਰ ਆਹ ਬਣਾਵਾਂਗੇ। ਦੇਖੋ ਹੁਣ ਪਹਿਲਾਂ ਭਾਵੇਂ ਤੁਸੀਂ ਥੱਲੜੀ ਬਣਾ ਲਓ, ਦੇਖੋ ਸਮਝ ਛੇਤੀ ਆ ਜਾਊਗੀ ਵੀ ਇੱਕ ਬਣਾ ਲਈ, ਹੁਣ ਆਪਾਂ ਅਗਲੀ ਬਣਾ ਲਾਂਗੇ ਆਹ ਵਾਲੀ, ਫੇਰ ਆਪਾਂ ਆਹ ਵਾਲੀ ਬਣਾਵਾਂਗੇ। ਚਲੋ ਇੱਕ ਬਾਕਸ ਆਪਾਂ ਹੋਰ ਛੱਡ ਦੇਣਾ ਇੱਥੇ, ਦੇਖੋ ਆਹ ਬਾਕਸ ਛੱਡ ਦੇਣਾ ਤੇ ਇਹ ਤੋਂ ਅਗਲਾ ਬਾਕਸ ਆਪਾਂ ਲੈਣਾ। ਦੇਖੋ ਇੱਕ ਬਾਕਸ ਆਪਾਂ ਇੱਥੇ ਛੱਡਤਾ ਤੇ ਅਗਲਾ ਬਾਕਸ ਲਿਆ। ਹੁਣ ਇਹਦੇ ਤਿੰਨ ਆਪਾਂ ਬਾਕਸ ਲੈ ਲੈਣੇ ਆ। ਦੇਖੋ ਇਸ ਤਰ੍ਹਾਂ ਤੁਸੀਂ ਇਹ ਤਿੰਨ ਲੈ ਲਏ। ਹੁਣ ਫੇਰ ਆਪਾਂ ਥੱਲੇ ਇੱਕ ਬਾਕਸ ਤੇ ਇਸ ਤਰ੍ਹਾਂ ਕਰ ਲੈਣਾ। ਦੇਖੋ ਇਹ ਪੰਜ ਬਣ ਗਏ, ਦੋ ਛਿੰਦੀਆਂ ਬੂਟੀਆਂ ਬਣ ਗਈਆਂ ਆਪਣੀਆਂ। ਹੁਣ ਤੁਸੀਂ ਜਿਹੜਾ ਆਹ ਬਾਕਸ ਛੱਡਿਆ ਇੱਕ ਸੰਨ 'ਚ, ਇਹਨੂੰ ਸੇਧ ਨੂੰ ਤੁਸੀਂ ਬਾਕਸ ਲੈਣਾ ਜਿਹੜਾ, ਤੇ ਉਹ 'ਤੇ ਤੁਸੀਂ ਇਸ ਤਰ੍ਹਾਂ ਬਣਾ ਲੈਣਾ, ਜਾਂ ਇਹ ਤੋਂ ਅਗਲੇ 'ਤੇ ਫੇਰ ਤੁਸੀਂ ਬਣਾ ਲੈਣਾ। ਦੇਖੋ ਤਿੰਨ ਹੀ ਇੱਧਰ ਬਣਾ ਲੈਣੇ ਆ ਤੁਸੀਂ। ਤੇ ਹੁਣ ਤੁਸੀਂ ਇੱਥੇ ਇੱਕ ਇੱਧਰਲੀ ਜਿਹੜਾ ਵਿਚਾਲੜਾ ਬਾਕਸ ਹੈ ਇਹਦੇ ਇੱਕ ਇੱਧਰ ਵੀ ਬਣੂਗਾ ਤੇ ਇੱਕ ਇੱਧਰ ਤੇ ਇੱਕ ਇੱਧਰ ਤੇ ਇੱਕ ਇੱਧਰ। ਇੱਕ ਬਾਕਸ ਦੇ ਚਾਰੇ ਚੁੰਡਾਂ ਤੇ ਬਾਕਸ ਬਣ ਕੇ ਛਿੰਦੀ ਬੂਟੀ ਬਣ ਜਾਂਦੀ। ਦੇਖੋ ਇਹ ਛਿੰਦੀ ਬੂਟੀ ਬਣ ਗਈ ਨਾ, ਤਿੰਨ ਬਣ ਗਈਆਂ। ਇੱਕ ਬਾਕਸ ਆਪਾਂ ਜਿਹੜਾ ਛੱਡਿਆ ਸੀ ਉਹਦੇ ਵਿਚਾਲ ਦੀ। ਹੁਣ ਤੁਹਾਨੂੰ ਉਤਲਾ ਡਿਜ਼ਾਈਨ ਬਣਾਉਣਾ ਦੱਸਦੇ ਹਾਂ, ਜੇ ਤੁਹਾਨੂੰ ਸਮਝ ਆ ਗਈ ਠੀਕ ਹੈ, ਨਹੀਂ ਤੁਸੀਂ ਦੁਬਾਰਾ ਪੁੱਛ ਸਕਦੇ ਹੋ। ਆਹ ਵਾਲਾ ਡਿਜ਼ਾਈਨ ਦੱਸਦੇ ਹਾਂ ਤੁਹਾਨੂੰ। ਦੇਖੋ ਹੁਣ ਤੁਹਾਨੂੰ ਨੇੜ ਤੋਂ ਵਿਖਾਉਂਦੇ ਆ। ਜਿਹੜੇ ਆ ਵੀ ਬਣਾਈ ਆਪਾਂ, ਦੇਖੋ ਆਹ ਬਣਾਈ ਆਪਾਂ, ਆਹ ਤਿੰਨ ਬਣਾਈਆਂ ਡਿਜ਼ਾਈਨ, ਤੇ ਇਹਦੇ ਉੱਤੇ ਆ, ਇਹਦੇ ਉੱਤੇ ਚੁੰਡ ਤੇ ਬਾਕਸ ਆ ਜਿਹੜਾ, ਤੇ ਉਹਨੂੰ ਤੁਸੀਂ ਸਿੱਧੇ ਨੂੰ ਇਸ ਤਰ੍ਹਾਂ ਫੁੱਟੇ ਨਾਲ ਹੀ ਲਾਈਨ ਮਾਰ ਲੈਣੀ ਹੈ ਵੀ ਅੱਧੇ ਅੱਧੇ ਆ ਦੇਖੋ ਅੱਧੇ ਅੱਧੇ ਚੱਲ ਜਾਣਾ ਸਿੱਧੀ ਲਾਈਨ। ਉਤਲਾ ਡਿਜ਼ਾਈਨ ਵੀ ਬਹੁਤ ਸੌਖਾ ਬਣ ਜਾਊਗਾ। ਇਹ ਬਾਕਸ ਦੇ ਅੱਧੇ ਅੱਧੇ ਚੱਲ ਜਾਣਾ। ਦੇਖੋ ਆਹ ਵੇਖ, ਇਸ ਚੁੰਡ ਤੋਂ ਲੈ ਕੇ ਆ ਇਸ ਚੁੰਡ ਤੋਂ ਲੈ ਕੇ ਆਪਾਂ ਇਸ ਚੁੰਡ ਤੇ, ਫਿਰ ਅਗਲੀ ਤੇ ਆਏ। ਤੇ ਹੁਣ ਜਿਹੜਾ ਆਹ ਡਿਜ਼ਾਈਨ ਹੈ ਵੀ ਆਪਾਂ ਇਹ ਇਹ ਤਾਂ ਆਪਾਂ ਪਿਲਸਣ ਨਾਲ ਬਣਾ ਹੀ ਸਕਦੇ ਹਾਂ। ਪੱਤੀਆਂ ਵੀ ਛੋਟੀਆਂ ਛੋਟੀਆਂ ਦੇਖੋ, ਦੇਖ ਪੱਤੀਆਂ ਵੀ ਛੋਟੀਆਂ ਛੋਟੀਆਂ ਇਹ ਬਣਾ ਸਕਦੇ ਹਾਂ ਆਪਾਂ। ਦੇਖੋ ਹੁਣ ਆਹ ਪਹਿਲਾਂ ਮੈਂ ਨਾ ਉਹ ਨੇੜੇ ਕੀਤੀ ਹੋਈ ਸੀਗੀ। ਦੇਖੋ ਹੁਣ ਆਪਾਂ ਬਣਾ ਲਿਆ। ਹੁਣ ਆਪਾਂ ਇਹਦੇ ਪੱਤੀਆਂ ਦੇਖੋ ਇਸ ਤਰ੍ਹਾਂ ਬਣਾ ਸਕਦੇ ਹਾਂ, ਇਸ ਤਰ੍ਹਾਂ। ਫਿਰ ਆਪਾਂ ਛੋਟੀਆਂ ਛੋਟੀਆਂ ਪੱਤੀਆਂ ਬਣਾਉਣੀਆਂ। ਦੇਖੋ ਨੇੜੇ ਤੋਂ ਕਰਕੇ ਦਿਖਾਉਣੇ ਆ ਤੁਹਾਨੂੰ। ਦੇਖੋ, ਛੋਟੀਆਂ ਛੋਟੀਆਂ ਆਪਾਂ ਪੱਤੀਆਂ ਬਣਾਉਣੀਆਂ। ਦੇਖੋ, ਜਿਹੜੀ ਉਤਲੀ ਪੱਤੀ ਆ ਵੀ ਦੇਖੋ, ਆ ਚੁੰਡ ਆ ਗਿਆ, ਬਾਕਸ ਆ ਗਿਆ। ਇਹ ਬਾਕਸ ਦੇ ਤੁਸੀਂ ਬਸ ਆਈਂ ਪੱਤੀ ਬਣਾ ਦੇਣੀ ਹੈ ਵੀ ਬਾਕਸ ਨੂੰ ਸਿੱਧੀ। ਦੇਖੋ, ਇਹ ਡਿਜ਼ਾਈਨ ਬਣ ਗਿਆ ਨਾ ਆਪਣਾ, ਇਸ ਲੋਟ ਡਿਜ਼ਾਈਨ ਬਣੂਗਾ। ਇਹ ਟਰੇਸ ਇਸ ਲੋਟ ਹੀ ਹੋਊਗਾ ਟੇਢਾ, ਜੇ ਤੁਸੀਂ ਟੇਢਾ ਹੀ ਬਣਾਉਣਾ ਹੈ। ਠੀਕ ਹੈ, ਦੇਖੋ ਆਹ ਦੋ ਡਿਜ਼ਾਈਨ ਬਣਾਤੇ ਤੁਹਾਨੂੰ। ਇਹ ਚਾਰ ਬਾਕਸਾਂ ਦਾ ਇੱਕ ਡੱਬਾ ਹੁੰਦਾ ਹੈ ਤੇ ਇਹ 'ਚੋਂ ਆਪਾਂ ਇੱਕ ਬਾਕਸ ਹੀ ਲੈਣਾ। ਦੇਖੋ, ਇੰਨਾ ਐਂ ਬਣਾਉਂਦੇ ਜਾਣਾ। ਤੇ ਜੇ ਨਾ ਸਮਝ ਆਈ ਤਾਂ ਤੁਸੀਂ ਸਾਨੂੰ ਦੁਬਾਰਾ ਪੁੱਛ ਸਕਦੇ ਹੋ। ਜੇ ਹੋਰ ਡਿਜ਼ਾਈਨ ਇਸੇ ਤਰ੍ਹਾਂ ਤੁਸੀਂ ਕਾਪੀ ਤੇ ਹੀ ਸਿੱਖਣੇ ਆ ਤਾਂ ਅਸੀਂ ਸਿਖਾ ਦਿਆਂਗੇ। ਤੇ ਜੇ ਤੁਸੀਂ ਟਰੇਸ ਕਿਸੇ ਤੋਂ ਮੰਗਵਾਉਣੇ ਆ ਤਾਂ ਤੁਸੀਂ ਮੰਗਵਾ ਸਕਦੇ ਹੋ, ਨਹੀਂ ਕਿਸੇ ਤੋਂ, ਕਿਸੇ ਦੁਕਾਨ ਤੋਂ ਵੀ ਕੋਈ ਟਰੇਸ ਕਰਦਾ ਛਾਪ ਦਾ, ਜਿਵੇਂ ਅਸੀਂ ਅੱਗੇ ਛਾਪ ਦਾ ਕਹਿੰਦੇ ਹੁੰਦੇ ਸੀਗੇ, ਤੇ ਛਾਪ ਦਾ ਉਵੇਂ ਛਪਾ ਸੂਟ ਛਪਾ ਸਕਦੇ ਹੋ। ਤੇ ਜੇ ਤੁਸੀਂ ਅਗਲਾ ਡਿਜ਼ਾਈਨ ਵੀ ਪੁੱਛਣਾ ਹੋਵੇ, ਹੋਰ ਡਿਜ਼ਾਈਨ ਪੁੱਛਣਾ ਹੋਵੇ, ਉਹ ਵੀ ਅਸੀਂ ਦੱਸ ਦਿਆਂਗੇ। ਛਿੰਦੀ ਬੂਟੀ ਇਸ ਕਾਪੀ ਦੇ ਉੱਤੇ, ਬੁੱਕ ਦੇ ਉੱਤੇ ਵਧੀਆ ਬਣੂਗੀ ਤੇ ਆਹ ਬਾਰਡਰ ਦਾ ਡਿਜ਼ਾਈਨ ਬਣੂਗਾ, ਇਸੇ ਤਰ੍ਹਾਂ ਬਣਾ ਲਓ। ਜੇ ਤੁਸੀਂ ਵੀ ਵੱਡਾ ਡਿਜ਼ਾਈਨ ਹੀ ਬਣਾਉਣਾ, ਫਿਰ ਤੁਸੀਂ ਇੱਥੋਂ ਲੈ ਸਕਦੇ ਹੋ, ਇੱਥੋਂ ਬਣਾਉਣ ਲੱਗ ਜਾਓ ਤੇ ਇੱਥੋਂ ਤੱਕ ਤੁਹਾਡਾ ਐਡਾ ਡਿਜ਼ਾਈਨ ਬਣ ਜਾਊਗਾ, ਫਿਰ ਉਹਨੂੰ ਅੱਗੇ ਦੀ ਅੱਗੇ ਤਿਆਰ ਕਰੀ ਜਾਓ। ਦੇਖੋ, ਇਸ ਤਰ੍ਹਾਂ ਤੁਸੀਂ ਬਣਾ ਸਕਦੇ ਹੋ। ਠੀਕ ਹੈ ਜੀ। ਤੇ ਜੇ ਤੁਸੀਂ ਹੋਰ ਡਿਜ਼ਾਈਨ ਪੁੱਛਣੇ ਵੀ ਤੁਹਾਨੂੰ ਇਸ ਤਰੀਕੇ ਨਾਲ ਸਮਝ ਆਉਂਦੀ ਹੈ ਵੀ ਆਹ ਤੁਸੀਂ ਬੁੱਕ ਵਾਲੀ ਦੁਕਾਨ ਤੋਂ ਬੁੱਕ ਮੰਗਾ ਕੇ ਤਾਂ ਤੁਸੀਂ ਇਸ ਤਰੀਕੇ ਨਾਲ ਬਣਾ ਸਕਦੇ ਹੋ, ਫਿਰ ਅਸੀਂ ਦੱਸ ਦਿਆਂਗੇ ਵੀ ਵੀਡੀਓ ਬਣਾ ਦਿਆਂਗੇ, ਉਸੇ ਉਸੇ ਤਰ੍ਹਾਂ ਤੁਸੀਂ ਬਣਾ ਸਕਦੇ ਹੋ। ਤੇ ਜੇ ਤੁਹਾਨੂੰ ਨਹੀਂ ਸਮਝ ਆਈ, ਫਿਰ ਤੁਸੀਂ ਵੀ ਕਿਸੇ ਤੋਂ ਟਰੇਸ ਮੰਗਾ ਲਓ। ਤੇ ਅਸੀਂ ਤਾਂ ਟਰੇਸ ਨਹੀਂ ਭੇਜੇਗੇ ਵੀ, ਅਸੀਂ ਭੇਜਦੇ ਨਹੀਂ ਗੇ ਟਰੇਸ, ਨਾ ਹੀ ਅਸੀਂ ਸ਼ੁਰੂ ਕੀਤਾ ਟਰੇਸ ਭੇਜਣਾ, ਤੇ ਨਾ ਹੀ ਇੰਨਾ ਟਾਈਮ ਹੈ ਮੇਰੇ ਕੋਲ ਵੀ ਟਰੇਸ ਕਰਨ ਦਾ, ਵੀ ਬਣਾ ਕੇ ਭੇਜਣ ਦਾ। ਮੈਂ ਤਾਂ ਵੀ ਸੂਟ ਕਰਨੇ ਹੁੰਦੇ ਆ, ਉੱਧਰੋਂ ਸਕੀਵੀਆਂ ਜੈਕਟਾਂ ਬੁਣਨੀਆਂ ਵਾਲੀਆਂ ਪਈਆਂ, ਸੂਟ ਕੱਢਣ ਵਾਲੇ ਪਏ ਆ। ਤੇ ਕਿਉਂਕਿ ਮੇਰਾ ਮਸ਼ੀਨ ਵਰਕ ਦਾ ਕੰਮ ਵੀ ਹੈ ਤੇ ਹੈਂਡ ਵਰਕ ਦਾ ਵੀ ਹੈ, ਪੇਂਟ ਦਾ ਵੀ ਹੈ, ਸਾਰੇ ਕੰਮ ਹੀ ਹੈ ਮੇਰੇ। ਤੇ ਇਸ ਤਰ੍ਹਾਂ ਤੁਸੀਂ ਕਰਾ ਸਕਦੇ ਹੋ। ਤੇ ਸਾਨੂੰ ਕਮੈਂਟ ਕਰਕੇ ਦੱਸ ਦਿਓ ਵੀ ਤੁਹਾਨੂੰ ਇਹ ਸਾਡਾ ਡਿਜ਼ਾਈਨ ਬਣਾਉਣ ਦਾ ਤਰੀਕਾ ਕਿਹੋ ਜਿਹਾ ਲੱਗਿਆ। ਤੇ ਵੀਡੀਓ ਨੂੰ ਐਂਡ ਤੱਕ ਵੇਖਿਓ, ਚੈਨਲ ਨੂੰ ਕਰਿਓ ਸਬਸਕ੍ਰਾਈਬ, ਘੰਟੀ ਬਟਨ ਜ਼ਰੂਰ ਦਬਾਇਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਤੇ ਜੇ ਸਾਥੋਂ ਸੂਟ ਛਿੰਦੀ ਬੂਟੀ ਦੇ ਸੂਟ ਤਿਆਰ ਕਰਵਾਉਣੇ ਆ ਜਾਂ ਨੀਡਲ ਵਰਕ ਦੇ ਦੂਸਰੇ ਡਿਜ਼ਾਈਨ ਕਰਵਾਉਣੇ ਆ ਜਾਂ ਪੇਂਟ ਜਾਂ ਮਸ਼ੀਨ ਵਰਕ ਕਰਵਾਉਣਾ ਤਾਂ ਸਾਥੋਂ ਕਰਵਾ ਸਕਦੇ ਹੋ, ਸਾਨੂੰ ਔਡਰ ਦੇ ਸਕਦੇ ਹੋ। ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਉਸ ਭੈਣ ਨੇ ਆਖਿਆ ਸੀ, ਉਹਨੂੰ ਮੈਨੂੰ ਜਵਾਬ ਵੀ ਨਹੀਂ ਦਿੱਤਾ ਗਿਆ ਕਮੈਂਟ ਦਾ, ਤੇ ਮੈਂ ਅੱਜ ਵੀਡੀਓ ਹੀ ਬਣਾਤੀ।
ਤੇ ਚੱਲ ਜੇ ਭੈਣ ਨੂੰ ਚੰਗਾ ਲੱਗਿਆ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੇ ਵੀ ਉਹਨੂੰ ਇਹ ਚੰਗਾ ਲੱਗਿਆ, ਤੇ ਅੱਗੇ ਅਸੀਂ ਡਿਜ਼ਾਈਨ ਹੋਰ ਵੀ ਦੱਸ ਦਿਆਂਗੇ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।